ਨਸ਼ੇ ਨੂੰ ਜੜ ਤੋਂ ਖਤਮ ਕਰਨ ਅਤੇ ਨੌਜਵਾਨ ਪੀੜ੍ਹੀ ਨੂੰ ਨਸ਼ੇ ਦੀ ਦਲਦਲ ਵਿੱਚੋਂ ਤਸੰਤੋਂ ਬਚਾਉਣ ਲਈ ਪੰਜਾਬ ਪੁਲਿਸ ਆਏ ਦਿਨ ਕਾਰਵਾਈ ਕਰ ਰਹੀ ਹੈ ਇਸੇ ਦੇ ਚਲਦਿਆਂ ਗੁਰਾਇਆਂ ਪੁਲਿਸ ਨੇ ਸਫਲਤਾ ਹਾਸਿਲ ਕਰਦੇ ਹ ਵੱਖ-ਵੱਖ ਨਸ਼ਾ ਤਸਕਰਾਂ ਨੂੰ ਨਸ਼ੀਲੇ ਪਦਾਰਥਾਂ ਸਮੇਤ ਕਾਬੂ ਕੀਤਾ ਜਿਸ ਬੰਦੇ ਵਿਧੇਰੇ ਜਾਣਕਾਰੀ ਦਿੰਦੇ ਐਸਐਚਓ ਗੁਰਾਇਆਂ ਸੁਖਦੇਵ ਸਿੰਘ ਨੇ ਦੱਸਿਆ ਕਿ ਵੱਖ-ਵੱਖ ਥਾਵਾਂ ਤੋਂ ਚੌਂਕੀ ਦਸਾਂਚ ਕਲਾ ਚੌਂਕੀ ਤਲੇਤਾ ਗੁਰਾਇਆਂ ਪੁਲਿਸ ਨੇ ਨਸ਼ੀਲੀਆਂ ਗੋਲੀਆਂ ਅਫੀਮ ਹੈਰੋਇਨ ਸਮੇਤ ਫਗਵਾੜਾ ਤਲੇਤਾ ਨਵਾਂਡਵਾਰ ਖਾਨਪੂਰ ਦੇ 6 ਲੋਕਾਂ ਨੂੰ ਗ੍ਰਿਫਤਾਰ ਕੀਤਾ ਜਿਨ੍ਹਾਂ ਪਾਸੋਂ 904 ਨਸ਼ੀਲੀਆਂ ਗੋਲੀਆਂ 300 ਗ੍ਰਾਮ ਅਫੀਮ 15 ਗ੍ਰਾਮ ਹੈਰੋਇਨ ਬਰਾਮਦ ਕੀਤੀ ਗਈ ਹੈ ਪੁਲਿਸ ਅਧਿਕਾਰੀ ਅਨੁਸਾਰ ਇਹਨਾਂ ਖਿਲਾਫ ਬੰਦੀ ਕਾਰਵਾਈ ਕੀਤੀ ਜਾਵੇਗੀ ਮਾਨਯੋਗ ਐਸਐਸਪੀ ਸਾਹਿਬ ਸਰਦਾਰ ਮੋਹਨਿੰਦਰ ਸਿੰਘ ਭੁੱਲਰ ਸਾਹਿਬ ਜੀ ਵੱਲੋਂ ਜੋ ਦਿਸ਼ਾ-ਨਿਰਦੇਸ਼ ਦਿੱਤੇ ਜਾਂਦੇ ਆ ਕਿ ਜੋ ਨਸ਼ਾ ਤਸਕਰੀ ਦੇ ਖਿਲਾਫ ਚਲਾਈ ਹੋਈ ਮੁਹਿੰਮ ਦੇ ਤਹਿਤ ਕਿ ਗਾਇਆ ਪੁਲਿਸ ਨੂੰ ਉਸ ਵੇਲੇ ਵੱਡੀ ਕਾਮਯਾਬੀ ਮਿਲੀ ਜਦੋਂ ਅਸੀਂ ਅੱਜ 5 ਮਾਮਲਿਆਂ ਦੇ ਦਰਜ ਕੀਤੇ ਗਏ ਜਿਸ ਦਾ ਵਿੱਚ ਅਸੀਂ ਕੁੱਲ 6 ਦੋਸ਼ੀਆਂ ਨੂੰ ਗ੍ਰਿਫਤਾਰ ਕੀਤਾ ਹੈ ਔਰ ਜਿਨ੍ਹਾਂ ਵਿੱਚ ਇੱਕ ਔਰਤ ਵੀ ਹੈ ਜਿਸpass ਨੂੰ ਖੀਨ ਦੀ ਗੰਦਗੀ ਹੋਈ ਹੈ ਇਸੇ ਤਰ੍ਹਾਂ ਜੋ ਸਾਡੇ ਚੌਕੀ ਇੰਚਾਰਜ ਤ੍ਰੇਤਾ ਏਸੀ ਸੁਖਵਿੰਦਰ ਪਾਲ ਨੇ ਇੱਕ ਦੋਸ਼ੀ ਪਿਆਰਾ ਨਾਮ ਨੂੰ ਕਾਬੂ ਕੀਤਾ ਵਾਸੀ ਤ੍ਰੇਤਾ ਜਿਸ ਦੇ ਕਬਜ਼ੇ ਵਿੱਚੋਂ 15 ਗ੍ਰਾਮ ਹੈਰੋਨ ਬਰਾਮਦ ਕੀਤੀ ਹੈ ਜਿਸ ਦੇ ਵਰਖਲਾ ਮਕਦਮਾ ਨੰਬਰ 199 ਦਾਗ ਅ ਤਹਿਤ ਦਰਜ ਕੀਤਾ ਗਿਆ ਹੈ ਅਤੇ ਐਸ ਆਈ ਹਰਜੀਤ ਸਿੰਘ ਚੌਕੀ ਇੰਚਾਰਜ ਦਸਾਂਝ ਕਲਾਂ ਉਹਨਾਂ ਨੇ ਜੋ ਦੋ ਸੱਗੇ ਭਰਾਵਾਂ ਨੂੰ ਸਹੀ ਗ੍ਰਿਫਤਾਰ ਕੀਤਾ ਹੈ ਜਿਨ੍ਹਾਂ ਦੇ ਕਬਜ਼ੇ ਵਿੱਚੋਂ 704 ਨਸ਼ੀਲੀਆਂ ਗੋਲੀਆਂ ਬਰਾਮਦ ਕੀਤੀਆਂ ਜਿਨ੍ਹਾਂ ਦੇ ਨਾਮ ਚਰਨਦੀਪ ਸਿੰਘ ਉਰਫ ਚੰਦਾ ਤੇਬਲ ਰਾਜ ਸਿੰਘ ਉਰਵਾਜੂ ਪੁੱਤਰ ਲੇੜ ਮਨਿੰਦਰ ਸਿੰਘ ਵਾਸੀ ਪਿੰਡ ਟੰਡਵਾਲ ਥਾਣਾ ਗਰਾਇਆ ਇਹਨਾਂ ਦੇ ਮਰਕਲਾ 190 ਨੰਬਰ ਮਕਦਮਾ ਮਿਤੀ 26/12/23 ਅੰਦਰ ਸ਼ਖਿਨ 22 ਬੀ 6886 ਐਂਡੀਕੋ ਸੈਕਟਰ ਹੈ ਦਰਜ ਕਰਕੇ ਇਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ ਇਸੇ ਤਰ੍ਹਾਂ ਹੀ ਸਬ ਇੰਸਪੈਕਟਰ ਜਗਦੀਸ਼ ਰਾਜ ਵੱਲੋਂ ਜੋ ਰਿਸ਼ਰ ਬੰਗਾ ਪੁੱਤਰ ਦੇਖ ਰਾਜ ਬੰਗਾ ਵਾਸੀ ਖਾਨਪੁਰ ਥਾਣਾ ਮਕੰਦਪੁਰ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨੂੰ ਗੁਫਤਾਰ ਕੀਤਾ ਉਸਦੇ ਕਬਜ਼ੇ ਵਿੱਚੋਂ 200 ਨਸ਼ੀਲੀਆਂ ਗੋਲੀਆਂ ਤੇ ਇੱਕ ਮੋਟਰਸਾਈਕਲ ਬਰਾਮਦ ਕੀਤਾਇਆ ਇਸ ਦੇ ਖਾਲਾਫ 100 ਕਨਵੇਂ ਨੰਬਰ ਦਾ ਮਤੀ 26 12 23 ਅੰਦਰ ਸ਼ਿਕਾਇਤ ਨੰਬਰ 22 ਪੀ ਐਨ ਡੀ ਪੀ ਐਸ ਐਕਟ ਤੋਂ ਥਾਣਾ ਗਾਇਆਂ ਅੰਦਰ ਕੀਤਾ ਗਿਆ ਅਤੇ ਐਸ ਆਈ ਮੋਹਨ ਲਾਲ ਜੋ ਜਿਨ੍ਹਾਂ ਨੇ ਇੱਕ ਔਰਤ ਜਿਸ ਦਾ ਨਾਮ ਲਖਵਿੰਦਰ ਕੌਰ ਉਰਫ ਨੀਤਾ ਪਤਨੀ ਗੰਤਿਹ ਸਿੰਘ ਵਾਸੀ ਭਗਤਪੁਰਾ ਹੌਣਸਲਾ ਨਾਮ ਪੁਰਾ ਜ਼ਿਲ੍ਹਾ ਕਬੂਥਲਾ ਕੋਵਾੜਾ ਨੂੰ ਗ੍ਰਿਪਾਰ ਕੀਤਾ ਉਸਦੇ ਕਬਜ਼ੇ ਵਿੱਚੋਂ ਇੱਕ ਐਕਟਰਾ ਸਕੂਟੀ ਜਿਸ ਵਿੱਚੋਂ 200 ਗ੍ਰਾਮ ਫੀਮ ਦੀ ਰਿਕਵਰੀ ਹੋਈ ਆ ਜਿਸ ਦੇ ਖਿਲਾਫ 199 ਨੰਬਰ ਮਾਮਲਾ ਦਰਜ ਕੀਤਾ ਗਿਆ ਜੋ ਐਸਆਈ ਗੁਰਮੀਤ ਸਿੰਘ ਚੌਂਕੀ ਇਚਾਰਜ ਰੁੜਕਾ ਕਲਾ ਵੱਲੋਂ ਵੀ ਇੱਕ ਨੌਜਵਾਨ ਨੂੰ ਜ਼ਫਾ ਕੀਤਾ ਕਿ ਜਿਸ ਦਾ ਨਾਮ ਗੁਰਪ੍ਰੀਤ ਸਿੰਘ ਨੂੰ ਗੋਪੀ ਜਾਨੋ ਸੁੱਚਾ ਸਿੰਘ ਵਾਸੀ ਢੀਂਸਾ ਥਾਣਾ ਘਾਇਆ ਜਿਸਦੇ ਕਬਜ਼ੇ ਵਿੱਚੋਂ 100 ਗ੍ਰਾਮ ਅਫੀਮ ਦੀ ਰਿਕਵਰੀ ਹੋਈ ਹੈ ਉਸਤੇ ਕਲਾਬੀ ਮਕਦਮਾ ਨੰਬਰ 188 ਦਰਜ ਕੀਤਾ ਗਿਆ ਸੀ ਜੋ ਇਹਨਾਂ ਨੂੰ ਮਾਨਯੋਗ ਅਦਾਲਤ ਵਿੱਚ ਪੇਸ਼ ਕਰਕੇ ਹੁਲ ਫਰਮਾਨਡ ਹਾਸਲ ਕਰਕੇ ਇਹਨਾਂ ਦੇ ਬੱਸੋਂ ਪਤਾ ਕੀਤਾ ਜਾ ਰਿਹਾ ਕਿ ਇਹ ਕਿੱਥੋਂ ਕਿੱਥੋਂ ਲੈ ਕੇ ਆ ਰਹੇ ਅਫੀਮ ਜੋ ਇਨਵੈਸਟੀਗੇਸ਼ਨਰ ਦੌਰਾਨ ਲਖਵੀਰ ਕੌਰ ਨੇ ਲਖਵਿੰਦਰ ਕੌਰ ਨੀਤਾ ਨੇ ਦੱਸਿਆ ਕਿ ਉਹ ਅਫੀਮ ਦੀ ਜੋ ਤਸਕਰੀ ਇੱਕ ਬਦਨਾਮ ਸਮਗੰਧ ਰਿਆ ਚੋਰਾ ਜੋ ਜੁਵੀ ਵਾਸੀ ਚਾਚੋ ਕੀ ਫਗਵਾੜਾ ਵਸੋਂ ਲੈ ਕੇ ਆਈ ਆ ਤੇ ਅੱਗੇ ਇੱਥੇ ਸਟੇਲਾ ਹੋਟਲ ਦੇ ਉਹਦੇ ਗਾਕ ਬੈਠੇ ਵੇਟ ਕਰਦੇ ਸੀ ਉਹਨਾਂ ਨੂੰ ਇਹਨੇ ਦੇਣੀ ਸੀ ਉਹ ਜੋ ਇਹਦੇ ਗਾਕਾਂ ਬਾਰੇ ਵੀ ਪਤਾ ਕੀਤਾ ਜਾ ਰਿਹਾ ਅਗਲੀ ਰੀ ਕਾਰਵਾਈ ਜੋ ਇਨਵੈਸਟੀਗੇਸ਼ਨ ਸਟਿਲ ਚੱਲ ਰਹੀ ਹੈ ਉਹ ਕਿਹਾ ਕਿ ਇਹਨਾਂ ਦੇ ਪਹਿਲਾਂ ਵੀ ਮਾਮਲੇ ਦਾ ਜਿਹੜੇ ਫੜੇ ਸਾਰੇ ਉਹ ਹਾਂਜੀ ਇਹ ਜਿਹੜੀ ਲਖਵੀਰ ਕੋਹੜਾ ਇਹ ਦੇ ਖਿਲਾਫ ਪਹਿਲਾਂ ਵੀ ਇਮੋਰਟਲ ਟੈਫਕ ਦਾ ਮੁਕਦਮਾ ਦਰਜਾ 1420 ਵਗੈਰਾ ਦਾ ਦਰਜਾ ਦਾ ਕ੍ਰਿਮੀਨਲ ਕੋਰ ਹੈਗਾ ਬਾਕੀ ਦੋਸ਼ੀਆਂ ਦੇ ਵੀ ਕ੍ਰਿਮੀਨਲ ਰਿਕਾਰਡ ਨੇ ਜੋ ਚਾਰਾ ਹੈ ਜਿਸ ਪਰ ਸੁੰ 15 ਕਰੋਂ ਬਰਨਤ ਹੋਈ ਹੈ ਉਸ ਤੇ ਖਲਾਫ ਕੋਈ 10 ਦੇ ਕਰੀਬ ਮੁਕਦਮੇ ਨਹੀਂ ਦਰਜ ਇਹ ਆਪ ਵੀ ਨਸ਼ੇ ਤੇ ਆਦੀ ਨੇ ਮੁੰਡੇ ਜਿਹੜਾ ਨੌਜਵਾਨ ਉਹ ਹਾਂਜੀ ਜੋ ਆ ਸਕੇ ਭਰਾ ਨੇ ਤੇ ਤੀਜਾ ਇਹਨਾਂ ਦਾ ਨੌਕਰ ਆ ਇਹ ਵੀ ਕਾਫੀ ਨਸ਼ੇ ਦੇ ਰੈਕਟਰ ਨੇ ਜੋ ਆਪ ਵੇਚਦੇ ਵੀ ਆ ਪੀਂਦੇ ਵੀ ਆ ਕਾਫੀ ਇਲਾਕੇ ਵਿਚੇਰ ਦੀ ਨਰੀ ਬਦਲ ਰਹੀ ਸੀ ਜੀ ਦਾ ਅਸੀਂ ਸਖਤ ਕਾਰਵਾਈ ਕੀਤੀ ਕਰਕੇ ਇਹਨਾਂ ਨੂੰ ਕਾਬੂ ਕੀਤਾ ਥੈਂਕ ਯੂ